ਸਤਿ ਸ਼੍ਰੀ ਅਕਾਲ ਦੋਸਤੋ, ਜੀ ਆਇਆਂ ਆਖਦੇ ਤੁਹਾਨੂੰ ਸਾਡੇ YouTube channel ਤੇ Facebook page ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ਰਮ ਬਾਰੇ। ਅਕਸਰ ਹੀ ਲੋਕ ਕਹਿ ਦਿੰਦੇ ਨੇ ਕਿ ਮੈਂ ਕੰਮ ਤਾਂ ਕਰ ਲਾਂ, ਆਹ ਕੰਮ ਤਾਂ ਕਰ ਲਾਂ, ਪਰ ਮੈਨੂੰ ਸ਼ਰਮ ਆਉਂਦੀ ਹੈ। ਸ਼ਰਮ ਨੂੰ ਖਤਮ ਕਰਨ ਲਈ ਤੁਹਾਨੂੰ ਆਪਣੇ ਆਪ ਅੰਦਰ ਕੁਝ ਸੁਧਾਰ ਕਰਨੇ ਪੈਣਗੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਹੈਗਾ, ਕਦੇ ਵੀ ਆਪਣੀ ਬੇਇੱਜ਼ਤੀ ਹੋਣ ਤੋਂ ਨਾ ਡਰੋ। ਜੇ ਤੁਹਾਡੀ ਕੋਈ ਬੇਇੱਜ਼ਤੀ ਕਰਦਾ ਵੀ ਹੈ ਤਾਂ ਉਸ ਨੂੰ ਯਾਦ ਰੱਖੋ, ਟਾਈਮ ਆਉਣ ਤੇ ਕਿਸੇ ਹਿਸਾਬ ਨਾਲ ਉਸ ਨੂੰ ਜਵਾਬ ਦਿਓ। ਹਮੇਸ਼ਾ ਹੌਲੀ ਅਤੇ ਧੀਰਜ ਰੱਖੋ, ਕਿਉਂਕਿ ਕਈ ਵਾਰ ਆਪਾਂ ਕਿਸੇ ਦੀ ਵਜ੍ਹਾ ਕਾਰਨ ਕਾਹਲੀ ਵਿੱਚ ਲੈਤੇ ਫੈਸਲੇ ਆਪਣੇ ਲਈ ਸ਼ਰਮਿੰਦਗੀ ਦਾ ਕਾਰਨ ਬਣ ਸਕਦੇ ਆ। ਤੀਸਰਾ ਹੈ ਜੀ, ਆਪਣੇ ਆਪ ਨੂੰ ਕਦੇ ਵੀ ਛੋਟਾ ਨਾ ਸਮਝੋ, ਕਿਉਂਕਿ ਜੋ ਤੁਸੀਂ ਕਰ ਸਕਦੇ ਹੋ ਕੋਈ ਹੋਰ ਨਹੀਂ ਕਰ ਸਕਦਾ। ਇਹ ਜ਼ਰੂਰ ਯਾਦ ਰੱਖੋ ਕਿ ਤੁਸੀਂ ਆਪਣੇ ਲਈ ਆਪ ਹੀ ਕਰਨਾ ਹੈ। ਚੌਥਾ ਨੰਬਰ ਹੈਗਾ, ਤੁਸੀਂ ਜਦੋਂ ਵੀ ਕਿਤੇ ਬਾਹਰ ਨਿਕਲਦੇ ਹੋ, ਅਕਸਰ ਕੀ ਹੁੰਦਾ ਕਿ ਆਪਾਂ ਕੰਮ ਕਰਨ ਲਈ ਬਾਹਰ ਜਾਂਦੇ ਹਾਂ ਤਾਂ ਆਪਾਂ ਡਰਦੇ ਡਰਦੇ ਤੇ ਸ਼ਰਮਿੰਦਾ ਹੁੰਦੇ ਮਾਰੇ ਨੀਵੀਂ ਪਾ ਕੇ ਲੰਘ ਜਾਂਦੇ ਹਾਂ, ਤਾਂ ਲੋਕ ਆਪਾਂ ਨੂੰ ਹੋਰ ਡਰਾਉਂਦੇ ਨੇ ਕਿ ਇਹ ਤਾਂ ਪਹਿਲਾਂ ਹੀ ਡਰਿਆ ਹੋਇਆ। ਅਗਲੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਹਮੇਸ਼ਾ ਤੁਹਾਨੂੰ ਗੱਲ ਕਰਨੀ ਚਾਹੀਦੀ ਹੈ। ਦੋਸਤੋ, ਜੇ ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। Thank you.